ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਦਰ ਖਾਂ। ਪਿੰਡ ਆ ਜਿਹੜਾ ਦੋਸਤੋ ਕੋਟ ਸਦਰ ਖਾਂ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਤਹਿਸੀਲ ਇਸ ਪਿੰਡ ਨੂੰ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਜੀ। ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਪਰ 3 ਕਿਲੋਮੀਟਰ ਦੀ ਦੂਰੀ ਆ ਕੋਟ ਈਸੇ ਖਾਂ ਤੋਂ ਪਿੰਡ ਕੋਟ ਸਦਰ ਖਾਂ ਦੀ। ਤੇ ਵੀਰ ਸੋਨੂੰ ਦੇ ਕੋਲੇ ਆਏ ਆ ਦੋਸਤੋ, ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਆ। ਜਿੱਦਾਂ ਕਿ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਦਿਖਾਏ ਆ, ਚਾਹੇ 2-3 ਨਗ ਹਰ ਇੱਕ ਵੀਡੀਓ ਦੇ ਵਿੱਚ ਦਿਖਾਉਣੇ ਆ ਤੇ ਵਿਕਰੀ ਵਾਲੇ ਪਸ਼ੂ ਆਉਂਦੇ ਆ। ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਕੰਟੈਕਟ ਸੰਪਰਕ ਬਣਾ ਕੇ ਰੱਖ ਸਕਦੇ ਹੋ। ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਜਾਇਜ਼ ਜੈਨੂਅਨ ਹੁੰਦਾ, ਪਰ ਅੱਜ ਇਸ ਵੀਡੀਓ ਦੇ ਵਿੱਚ ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ ਇਹਨਾਂ ਪਸ਼ੂਆਂ ਦੇ, ਉਹ ਬਾਈ ਸੋਨੂੰ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ। ਅੱਜ ਵੀਡੀਓ ਦੋਸਤੋ 23 ਅਗਸਤ ਨੂੰ ਆਪਾਂ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 8:30 ਵਜੇ ਸਮਾਂ ਹੈਗਾ। ਐਨੀਮਲ ਜਿਹੜਾ ਪਸੰਦ ਆਊਗਾ, ਰਿਕੁਐਸਟ ਹਰ ਵਾਰ ਆਪਣੀ ਜਿਹੜੀ ਬੇਨਤੀ ਆ ਸਾਰੇ ਭੈਣ ਭਰਾਵਾਂ ਅੱਗੇ ਹੁੰਦੀ ਆ ਵੀ ਸੂਏ ਸੂਏ ਪਸ਼ੂ ਨੂੰ ਦੋ ਡੰਗ ਚਵਾਈ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂੰ ਦੇ ਨਾਲ, ਪੁੱਛ ਲੈਂਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਬਹੁਤ ਵਧੀਆ ਜੀ।
ਠੀਕ ਆ। ਅੱਛਾ ਸੋਨੂੰ ਵੀਰੇ, ਨਗ ਬੇਸ਼ੱਕ ਕੋਈ ਦੋ ਆ ਗਏ, ਕਦੀ ਤਿੰਨ ਆ ਗਏ।
ਹਾਂਜੀ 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 ਵੀਰ।
ਵੈਸੇ ਚਲੋ ਵੀਡੀਓ ਦੀ ਗੱਲ ਕਰ ਲਈਏ ਜਾਂ ਅੱਡੇ ਦੀ ਗੱਲ ਕਰ ਲਈਏ, ਪਸ਼ੂ ਆਉਂਦੇ ਆ ਤੇ ਵਿਕਦੇ ਵੀ ਹੈਗੇ ਆ, ਆਉਂਦੇ ਜਾਂਦੇ ਰਹਿੰਦੇ ਹਨਾ।
ਹਾਂਜੀ ਹਾਂਜੀ ਵੀਰ ਜੀ, ਪਸ਼ੂ ਆਉਂਦੇ ਜਾਂਦੇ ਰਹਿੰਦੇ। ਹਾਂਜੀ ਹਾਂਜੀ।
ਅੱਜ ਫਿਲਹਾਲ ਆਪਣੇ ਕੋਲ ਦੋ ਨਗ ਨੇ ਤੇ ਦੋਵੇਂ ਮੈਨੂੰ ਲੱਗਦਾ ਵੀ ਤਾਜ਼ੇ ਸੂਏ ਸਵਾਏ।
ਹਾਂਜੀ, ਦੋਵੇਂ ਤਾਜ਼ੀ ਸੂਈ, ਇੱਕ ਕੱਲ੍ਹ ਸੂਈ ਹੈ, ਇੱਕ ਪਰਸੋਂ ਸੂਈ ਹੈ।
ਠੀਕ ਆ ਜੀ। ਤੇ ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਯਾਰ ਸੋਨੂੰ ਬਾਈ ਦੇ ਰੇਟ ਬੜੇ ਸਸਤੇ ਹੁੰਦੇ, ਤਾਂ ਮੈਂ ਇਹਨਾਂ ਨਾਲ ਵੀ ਯਾਰ ਕਿਤੇ ਵੀਰ ਜ਼ਿਆਦਾ ਨਾ ਚੁੱਕਦੇ, ਤਾਂ ਨੂੰ ਨਾ ਚੁੱਕਦੇ, ਵੀ ਸਸਤੇ ਰੱਖਣੇ ਆ।
ਹਾਂਜੀ ਹਾਂਜੀ, ਬਿਲਕੁਲ ਭਾਅ ਛੋਟੇ ਆ ਜੀ।
ਛੋਟੇ ਭਾਈ ਆ।
ਠੀਕ।
ਵਹਿੜਾਂ ਵੀ ਬੇਸ਼ੱਕ ਉਹ ਹਿਸਾਬ ਨਾਲ ਵੀ ਚਲੋ ਛੋਟੀਆਂ ਵਹਿੜਾਂ ਵੀ ਥੋੜੇ ਪੱਠੇ ਖਾ ਕੇ ਥੋੜੀ ਡਾਈਟ ਲੈ ਕੇ ਰੱਜਣ ਵਾਲੀਆਂ ਨੇ, ਤੇ ਦੁੱਧ ਬੇਸ਼ੱਕ ਓਨਾ ਹੀ ਦੇਣਾ ਹੁੰਦਾ ਵੀ ਜਿੰਨੇ ਸੇਵਾ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੁੱਧ ਤਾਂ ਹੀ ਸੇਵਾਦਾਰ ਅਗਲੇ ਦੀ।
ਤੇ ਆਜੋ ਕਰਦੇ ਨਾਲ ਦੀ ਨਾਲ ਸ਼ੁਰੂਆਤਾਂ, ਗੱਲਾਂ ਬਾਤਾਂ ਦੋਸਤੋ ਚੱਲਦੀਆਂ ਰਹਿਣਗੀਆਂ। ਬਾਕੀ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਤੁਸੀਂ ਬਲੈਕ ਕਾਫੀ ਕਲਰ ਦੇ ਵਿੱਚ ਇੱਕ ਤੁਹਾਨੂੰ ਵਹਿੜ ਦਿਖਾਉਣੇ ਆ। ਸੂਆ ਪੁੱਛਦੇ ਆ ਸੋਨੂੰ ਵੀਰ, ਸੂਆ ਕਿੰਨਵਾਂ ਸੂਈ ਆ?
ਆ ਵੀਰ ਜੀ, ਦੂਸਰਾ ਸੂਆ ਸੂਈ ਹੈ।
ਦੂਸਰਾ।
ਹਾਂਜੀ ਹਾਂਜੀ, ਕੱਲ੍ਹ ਸੂਈ ਤੜਕੇ। ਹਾਂਜੀ ਹਾਂਜੀ, ਮਗਰ ਵੱਛਾ ਹੈ।
ਮਗਰ ਵੱਛਾ ਆ ਗਿਆ।
ਹਾਂਜੀ, 6 ਕੁ ਕਿੱਲੋ ਬੋਲਾ ਹੈ।
6 ਕਿਲੋ।
ਹਾਂ, ਆਪਾਂ ਐਵੇਂ ਕਹੀਏ ਜੀ 8-9, ਕੀ ਫਾਇਦਾ।
ਹਾਂ,
ਜਿਹੜਾ ਚੋ ਲੈਣਾ, 6 ਕੁ ਕਿੱਲੋ ਬੋਲਾ ਹੈ।
6 ਕਿਲੋ ਆ। ਸੂਆ ਦੂਜਾ ਹੈ।
ਹਾਂਜੀ, ਦੂਸਰਾ ਸੂਆ ਜੀ, ਦੁੱਧ ਵੱਛੀ ਚਵਾ ਦੇਗੀ 12 ਕਿੱਲੋ।
ਠੀਕ ਹੈ ਜੀ।
ਠੀਕ।
12 ਕਿਲੋ ਦੋਸਤੋ ਵੀਰਾਂ ਦਾ ਵੀ ਦੁੱਧ ਚਵਾ ਦਿਓਗੀ, ਠੀਕ ਹੈ ਜੀ। ਬਾਕੀ 10 ਤੋਂ 11 12 ਦੀ ਉਮੀਦ ਤੁਸੀਂ ਕਰ ਸਕਦੇ ਹੋ। ਬਾਕੀ ਆਣ ਕੇ ਤਸੱਲੀ ਕਰ ਲਿਓ। ਬਾਕੀ ਥਣ ਥੁਣ ਪੂਰਾ ਮੁੱਠੀ ਥਣ ਆ, ਦੇਖੋ ਜਰਾ, ਠੀਕ ਹੈ ਜੀ। ਮੁੱਠੀ ਥਣ ਆ ਤੇ ਚੌਂ ਥਣਾਂ ਦੀ ਸਪੇਸ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਆ ਜੀ। ਮੁੱਠੀ ਥਣ ਆ। ਬਾਕੀ ਹਾਈਟ ਕੱਦ ਦਰਮਿਆਨੀ ਆ। ਹਾਈਟ ਕੱਦ ਦੀ ਮੈਂ ਪਹਿਲਾਂ ਜ਼ਿਕਰ ਕਰ ਦੇਣਾ, ਮੀਡੀਅਮ ਹਾਈਟ ਦੇ ਵਿੱਚ, ਦਰਮਿਆਨੀ ਹਾਈਟ ਦੇ ਵਿੱਚ ਜਿਹੜੇ ਪਸ਼ੂ ਤੁਹਾਨੂੰ ਅੱਜ ਦੋਵੇਂ ਦਿਖਾਵਾਂਗੇ। ਕੱਲ ਦੀ ਸੂਈ ਆ, ਮਗਰ ਬੱਛਾ, ਮੇਲ ਕਾਫ ਆ। ਆਹ ਦੇਖੋ ਜੀ। ਤੇ 6 ਲੀਟਰ ਦੋਸਤੋ ਜਿਹੜਾ ਬੌਲਾ ਅਕਾਊਂਟ ਤੁਸੀਂ ਕਰ ਸਕਦੇ ਹੋ ਵੀ 6 ਲੀਟਰ ਜਿਹੜੀ ਅੱਜ ਮਾਤਰਾ ਹੈਗੀ ਆ ਬੌਲੇ ਦੀ। ਤੇ ਦੁੱਧ ਵੀਰ ਕਹਿੰਦਾ ਵੀ 11 12 11 12 ਤੇ ਚੱਲੂਗੀ, ਠੀਕ ਆ। ਤੇ ਆਹ ਦੇਖੋ ਜਰਾ, ਠੀਕ ਹੈ ਜੀ। ਬਾਕੀ ਵੱਛੀ ਪੂਰੀ ਕਾਇਮ ਆ, ਠੀਕ ਆ ਜੀ। ਤੇ ਮਗਰ ਵੱਛਾ ਜਿਹੜਾ ਤੁਹਾਨੂੰ ਇੱਕ ਵਾਰੀ ਆ ਦਿਖਾ ਦਿੰਨੇ ਆ। ਆ ਪਹਿਲੇ ਨੰਬਰ ਤੇ?
ਹਾਂਜੀ ਹਾਂਜੀ, ਪਹਿਲੇ
ਆ ਜਿਹੜਾ ਦੋਸਤੋ ਪਹਿਲੇ ਨੰਬਰ ਤੇ ਬੱਝਾ, ਇਹ ਵੱਛਾ ਮੇਲ ਕਾਫ ਇਸ ਵੈੜ ਨੇ ਦਿੱਤਾ। ਤੇ ਬਾਕੀ ਥਣ ਲੇਵੇ ਦੀ ਤੁਸੀਂ ਦੇਖ ਹੀ ਲਈ ਆ, ਸਾਫ ਸੁਥਰੀ ਆ, ਮੂੰਹ ਮੱਥਾ ਵੀ ਤੁਸੀਂ ਦੇਖ ਲਿਆ। ਸੋਨੂੰ ਬਾਈ, ਮੁੱਲ ਇਹਦਾ ਵੀਰੇ ਕੀ ਰਹੂਗਾ?
27,000 ਰੁਪਈਆ ਜੀ ਬਿਲਕੁਲ।
27,000?
ਹਾਂਜੀ ਹਾਂਜੀ ਵੀਰ ਜੀ। 27,000 ਚੋਂ ਮਾਣ ਤਾਣ ਵੀ ਕਰ ਦਾਂਗੇ।
ਠੀਕ ਆ ਜੀ। ਮਾਣ ਤਾਣ ਜਿਹੜਾ ਭਰਾਵੋ 27,000 ਦੇ ਵਿੱਚੋਂ ਕੀਤਾ ਜਾਊਗਾ। ਬਾਕੀ ਬਿਲਕੁਲ ਨਵੀਂ ਨਕੋਰ ਤਾਜ਼ੀ ਸੂਈ ਆ, ਬੱਚੇ ਦੇ ਨਾਲ ਨਾੜੂ ਹੈਗਾ। ਸੋ ਬੈਕ ਸਾਈਡ ਤੋਂ ਇੱਕ ਵਾਰੀ ਆ ਤੁਹਾਨੂੰ ਥਣ ਲੇਵਾ ਇੱਕ ਵਾਰੀ ਫੇਰ ਦਿਖਾ ਦਿੰਨੇ ਆ, ਬੈਕ ਸਾਈਡ ਤੋਂ ਵੇਖ ਕੇ ਚੈੱਕ ਕਰੋ। ਠੀਕ ਹੈ ਜੀ। ਚੰਗੀ ਸਾਫ ਸੁਥਰੀ, ਮਗਰ ਜਿਹੜਾ ਬੱਚਾ ਆ ਵੱਛਾ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਜੀ, ਇੱਕ ਵਾਰੀ ਫੇਰ ਆ ਨਾੜੂ ਬੱਚੇ ਦੇ ਨਾਲ ਦੇਖ ਸਕਦੇ ਹੋ। ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਜਰਸੀ ਅਗਲੀ ਵੈੜ ਤੁਹਾਨੂੰ ਦਿਖਾਉਣੇ ਆ, ਜਰਸੀ ਵੈੜ। ਅੱਛਾ, ਜਰਸੀ ਵੈੜ ਆ ਗਈ ਵੀਰ, ਇਹ ਵੀ ਤਾਜੀ ਸੂਈ ਸਵਾਈ ਹੈ?
ਹਾਂਜੀ ਹਾਂਜੀ, ਆਹ ਪਰਸੋਂ ਸੂਈ ਆ ਜੀ।
ਇਹ ਪਰਸੋਂ ਸੂਈ ਆ। ਬੱਚਾ ਇਹਨੇ ਕੀ ਪਾਇਆ?
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ ਜੀ।
ਵੱਛੀ ਆ ਗਈ ਆ।
ਹਾਂਜੀ ਹਾਂਜੀ।
ਮਗਰ ਵੱਛੀ ਆ, ਉਹ ਵੀ ਜਰਸੀ ਦੀ ਹੈ।
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਸੋਨੂੰ ਬਾਈ ਕੀ ਬੌਲਾ ਇਹਦੇ ਥੱਲੇ ਹੁਣ?
ਬੋਲਾ ਇਹਦੇ ਥੱਲੇ 11 ਤੇ 10 ਕਿਲੋ ਖੁੱਲਾ ਡੁੱਲਾ।
ਹੈਗਾ ਇਹਦਾ?
ਹਾਂ, 10 11 ਕਿਲੋ ਖੁੱਲਾ ਡੁੱਲਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਬਾਕੀ ਭੈਣ ਭਰਾਵਾਂ ਨੇ ਚੋ ਲੈਣਾ ਸੋਨੂੰ ਬਾਈ।
ਮੈਂ ਵੀਰ ਜੀ 11 ਤੋਂ ਘੱਟ ਨਹੀਂ ਹੁੰਦਾ, ਵੱਧ ਹੀ ਹੋਵੇਗਾ।
ਠੀਕ ਆ, ਠੀਕ ਆ।
ਹਾਂ, ਬੌਲਾ ਹੋਵੇਗਾ, ਦੁੱਧ ਨਾ ਹੋਵੇਗਾ।
11 ਤੋਂ ਘੱਟ ਨਹੀਂ। 11 ਤੋਂ ਘੱਟ ਨਹੀਂ, ਵੀਰਾਂ ਦਾ ਵੀ ਇੱਥੇ ਹੀ ਹੋਊਗਾ 11 ਲੀਟਰ ਜਿਹੜਾ ਦੱਸ ਰਿਹਾ ਮੈਂ। ਤੇ ਸੂਆ ਦੂਜਾ ਹੈ?
ਹਾਂਜੀ ਹਾਂਜੀ ਵੀਰ ਜੀ।
ਸੂਏ ਦੂਜੇ ਸੂਈ ਹੈ ਭਰਾਵੋ, ਤੇ ਮਗਰ ਵੱਛੀ ਆ। ਵੱਛੀ ਵੀ ਤੁਹਾਨੂੰ ਦਿਖਾ ਦਾਂਗੇ, ਜਰਸੀ ਬੋਦੀ ਵਾਲੀ ਆ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲੀ ਜਰਸੀਆਂ ਤੁਸੀਂ ਦੇਖਦੇ ਹੋ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਫੇਸ ਕੁਆਲਿਟੀ ਵੇਖੋ, ਛੋਟਾ ਜਿਹਾ ਕੰਨ ਆ ਤੇ ਮੱਥਾ ਬਿਲਕੁਲ ਬੋਦੀ ਪੂਰੀ ਤੁਸੀਂ ਦੇਖ ਸਕਦੇ ਹੋ। ਕੋਈ 4 3 3 4 4 ਇੰਚ ਦੀ ਬੋਦੀ ਹੈ ਇਸ ਵੈੜ ਦੀ।
ਸੂਈ ਦੀ ਵੀਡੀਓ ਹੈ।
ਲਓ ਜੀ, ਸੂਈ ਸਵਾਈ ਜਿਹੜੀ ਆ ਦੋਸਤੋ ਪਰਸੋਂ ਸੂਈ, ਅੱਜ ਤੀਜੇ ਦਿਨ ਦੇ ਵਿੱਚ ਆ। ਤੇ ਬੌਲਾ 11 ਲੀਟਰ ਵੀਰ ਕਹਿੰਦਾ ਵੀ ਬੌਲਾ ਹੈਗਾ ਇਹ ਇਸ ਵਹਿੜੀ ਦੇ ਕੋਲ। ਤੇ ਬਾਕੀ ਹਾਈਟ ਕੱਦ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਸਾਫ ਸੁਥਰੀ ਜਿੰਨੀ ਕੁ ਤੁਹਾਨੂੰ ਉੱਪਰੋਂ ਲੱਗ ਰਹੀ ਆ, ਤੇ ਥਣ ਲੇਵੇ ਦੀ ਵੀ ਪੂਰੀ ਸਾਫ ਸੁਥਰੀ ਆ। ਵੀ ਜੇਕਰ ਕਿਸੇ ਭੈਣ ਨੇ ਚਵਾਈ ਕਰਨੀ, ਚਾਹੇ ਕਿਸੇ ਵੀਰ ਨੇ ਚਵਾਈ ਕਰਨੀ ਆ, ਤੇ ਮੁੱਠੀ ਥਣ ਤੁਸੀਂ ਜਿਹੜਾ ਮੰਨ ਕੇ ਸੌਦਾ ਕਰ ਲਿਓ। ਤੇ ਲਾਲ ਰੰਗ ਦੇ ਵਿੱਚ ਤੁਹਾਨੂੰ ਜਿਹੜੀ ਇਹ ਜਰਸੀ ਆਪਾਂ ਵਹਿੜ ਦਿਖਾ ਰਹੇ ਹਾਂ, ਠੀਕ ਆ ਜੀ। ਦੂਜਾ ਸੂਆ ਸੂਈ ਆ, ਬੜੀ ਸੋਹਣੀ ਆ, ਫੇਸ ਕੁਆਲਿਟੀ ਕਾਫੀ ਸੋਹਣੀ ਆ। ਤੇ ਇਹਦੇ ਮਗਰ ਵੀ ਵੱਛੀ ਆ, ਆਪ ਵੀ ਦੋਸਤੋ ਵੱਛੀ ਤੇ ਮਗਰ ਤੁਹਾਨੂੰ ਆ ਬੱਚਾ ਦਿਖਾਉਣੇ ਆ। ਆਹ ਦੇਖੋ ਜੀ, ਫੀਮੇਲ ਕਾਫ ਨਾੜੂ ਬੱਚੇ ਦੇ ਨਾਲ, ਅੱਜ ਤੀਜਾ ਦਿਨ, ਠੀਕ ਆ। ਤੀਜੇ ਦਿਨ ਦਾ ਬੱਚਾ, ਮਗਰ ਵੱਛੀ ਆ। ਵੱਛੀ ਬਹੁਤ ਪਿਆਰੀ ਆ, ਪਸੰਦ ਆਊਗੀ ਤੁਹਾਨੂੰ। ਆਹ ਦੇਖੋ ਜੀ, ਠੀਕ ਹੈ। ਤੇ ਬਾਕੀ ਰੇਟ ਪੜਤਾ ਵੀ ਵੀਰ ਸੋਨੂੰ ਤੋਂ ਆਪਾਂ ਪੁੱਛ ਲੈਂਦੇ ਆ। ਇੱਕ ਵਾਰੀ ਥਣ ਥੂਣ ਆ ਬੈਕ ਸਾਈਡ ਤੋਂ ਕਰੋ ਚੈੱਕ ਜੀ। ਅੱਛਾ ਸੋਨੂੰ ਬਾਈ, ਦੋਨੋਂ ਵੱਛੀਆਂ ਦਾ ਚਵਾ ਚਬੂ ਕਿੱਦਾਂ ਵਧੀਆ ਜੀ?
ਇੱਕ ਨੰਬਰ ਆ ਜੀ।
ਐ ਬਰਾਬਰ ਪੂਰਾ ਤਸੱਲੀ ਵਾਲਾ।
ਹਾਂਜੀ, ਪੂਰਾ ਹੀ ਪੂਰਾ ਪੂਰਾ।
ਠੀਕ ਹੈ, ਤੇ ਮੁੱਲ ਸੋਨੂੰ ਵੀਰੇ ਕੀ?
ਇਹਦਾ 38,000 ਰੁਪਈਆ ਜੀ।
38?
ਹਾਂਜੀ ਹਾਂਜੀ।
38,000 ਮੁੱਲ ਆ।
ਹਾਂਜੀ ਹਾਂਜੀ, ਮਾਣ ਤਾਨ ਕਰ ਦਾਂਗੇ।
ਜੇਕਰ ਕੋਈ ਭੈਣ ਭਰਾ ਕੋਈ ਖਰੀਦਦਾਰ ਆਉਂਦਾ ਤੇ ਮਾਣ ਤਾਨ ਹੋ ਜੂ ਵਿੱਚੋਂ, ਹਨਾ?
ਹਾਂਜੀ ਹਾਂਜੀ, ਮਾਣ ਤਾਨ ਕਰ ਦਾਂਗੇ।
ਠੀਕ ਹੈ ਵੀਰੇ।
ਵੱਛੀ ਨੇ ਦੁੱਧ ਚਵਾ ਦੇਣਾ ਜੀ 14 ਕਿਲੋ ਹੱਸ ਕੇ।
14 ਕਿਲੋ?
ਹਾਂ, 14-15 ਕਿਲੋ ਹੱਸ ਕੇ ਚਵਾਉਣਾ, ਜਿਹਨੇ ਬੌਲਾ ਹੋਣਾ ਇਹਨਾਂ ਦੇ ਅਕਸਰ 2-3 ਕਿਲੋ ਵਧਣਾ ਹੀ ਆ ਵੱਛੀ ਨੇ।
ਠੀਕ ਹੈ ਜੀ। ਚਲੋ ਉਮੀਦ ਕਰ ਸਕਦੇ ਹਾਂ ਜੀ ਆਪਾਂ। ਦੇਖੋ ਜੀ, ਉਮੀਦ ਦੇ ਨਾਲ ਨਾਲ ਜਿਹੜੀ ਚੰਗੀ ਸੇਵਾ ਵੀ ਹੋਣੀ ਚਾਹੀਦੀ ਆ ਤੇ ਪਸ਼ੂ ਦੁੱਧ ਚਵਾ ਦੂਗਾ ਵੀਰ ਕਹਿੰਦਾ ਵੀ ਇੰਨਾ, ਠੀਕ ਆ ਜੀ, 14 ਲੀਟਰ ਤੱਕ। ਬਾਕੀ ਹੁਣ ਤਕਰੀਬਨ ਜਿਹੜਾ ਤੁਸੀਂ ਚੁਆਈ ਕਰਕੇ ਲਿਜਾਓਗੇ ਉਹ ਦੋਸਤੋ ਤਕਰੀਬਨ ਕੋਈ 12 ਕੁ 11 ਕੁ ਲੀਟਰ ਜਿਹੜੀ ਆ ਬੌਲੇ ਦੇ ਵਿੱਚ ਚਵਾਈ ਕਰ ਲਓਗੇ, ਠੀਕ ਆ। ਤੇ ਨੰਬਰ ਆਪਾਂ ਲੈ ਲੈਂਦੇ ਆ। ਸੋਨੂੰ ਵੀਰ ਬੋਲ ਦਈਏ ਨੰਬਰ ਆਪਣੇ।
8872218319।
ਠੀਕ ਹੈ ਜੀ। ਇਹ ਦੋਸਤੋ ਮੇਰੇ ਨਾਲ ਵੀਰ ਸੋਨੂੰ, ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਨੰਬਰਾਂ ਤੇ ਤੁਸੀਂ ਜਿਹੜੀ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।